ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ। ਕਿਸਾਨ ਭਰਾਓ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਵਰਨਾਲਾ। ਕਿਸਾਨ ਭਰਾ ਆਪਣੇ ਨਾਲ ਨੇ ਹਜ਼ਾਰਾ ਸਿੰਘ, ਜ਼ਿਲ੍ਹਾ ਤਰਨਤਾਰਨ ਤੋਂ ਇਹ ਕਿਸਾਨ ਨੇ। basmati ਦੇ ਵਿੱਚ ਆਉਣ ਵਾਲਾ Jhanda rog ਕਾਫੀ ਸਮੱਸਿਆ ਪੈਦਾ ਕਰ ਰਿਹਾ ਹੈ ਪੰਜਾਬ ਦੇ ਵਿੱਚ। ਬਹੁਤ ਜ਼ਿਆਦੀਆਂ ਜਗ੍ਹਾ ਤੇ ਜਿੱਥੇ ਅਗੇਤੀ basmati ਲੱਗਦੀ ਹੈ, ਉੱਥੇ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਝੰਡੇ ਰੋਗ ਦੀ। ਜਿੱਥੇ ਪਛੇਤੀ ਲੱਗਦੀ basmati, ਉੱਥੇ ਕੁਝ ਹੱਦ ਤੱਕ ਆ ਘੱਟ ਆ। ਹੋਰ ਜਿਹੜੀ ਮੇਨ ਸਮੱਸਿਆ ਜਿਹੜੀ ਫੈਲਦੀ ਹੈ ਜੀ, ਇਹ ਮਿੱਟੀ ਤੋਂ ਤੇ ਬੀਜ ਤੋਂ। ਜਿੱਥੇ ਆਪਾਂ ਪਿਛਲੇ ਸਾਲ ਜਿੱਥੇ Jhanda rog ਹੋਇਆ ਵਾ ਕਿਸਾਨ ਭਰਾਓ, ਜੇ ਆਪਾਂ ਉਹ ਖੇਤ ਦਾ ਆਪਾਂ ਬੀਜ ਵੀ ਰੱਖਿਆ ਵਾ ਜਾਂ ਇਸ ਸਾਲ ਆਪਾਂ ਉਸੇ ਖੇਤ ਦੇ ਵਿੱਚ basmati ਦੁਬਾਰਾ ਲਾ ਰਹੇ ਆ ਜਾਂ ਉਹ ਸੇਮ ਬੀਜ ਵਰਤ ਰਹੇ ਆ, ਉੱਥੇ ਇਹ ਸਮੱਸਿਆ ਫੇਰ ਆਉਣੀ ਹੀ ਆਉਣੀ ਆ। ਜਿਹੜੀ ਉੱਥੇ ਸਮੱਸਿਆ ਆਉਂਦੀ ਆ, ਉਹਦੇ ਤੋਂ ਕੋਈ ਵੀ ਦਵਾਈ ਸਿਫਾਰਿਸ਼ ਨਹੀਂ ਹੈਗੀ। ਜਿੱਥੇ Jhanda rog ਆ ਜਾਂਦਾ ਹੈ, ਉੱਥੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਕੋਈ ਦਵਾਈ ਸਿਫਾਰਿਸ਼ ਨਹੀਂ ਹੈਗੀ। ਇੱਕੋ ਇੱਕ ਹੱਲ ਆ ਇਹਦਾ, ਉਹ ਆ ਜੀ ਪ੍ਰੀ ਟਰੀਟਮੈਂਟ, ਜਿਹਦੇ ਤੋਂ ਇਹ ਸਮੱਸਿਆ ਬਹੁਤ ਜ਼ਿਆਦਾ ਘਟ ਸਕਦੀ ਆ। ਕਿਸਾਨ ਭਰਾਓ, ਜਾਂ ਤਾਂ ਆਪਾਂ ਬੀਜ ਨੂੰ ਸੋਧ ਸਕਦੇ ਹਾਂ। ਪਹਿਲੀ ਚੀਜ਼ ਜਦੋਂ ਬੀਜ ਸੋਧਣਾ, 1 ਕਿਲੋ ਬੀਜ ਲੈ ਸਕਦੇ ਹਾਂ ਆਪਾਂ, 15 ਗ੍ਰਾਮ ਦਵਾਈ ਵਰਤ ਸਕਦੇ ਹਾਂ। Trichoderma asperellum 2% WP ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਦਵਾਈ ਸਿਫਾਰਿਸ਼ ਆ। ਸੈਕਿੰਡ ਚੀਜ਼, ਤੁਹਾਡੇ ਸਾਹਮਣੇ ਪਨੀਰੀ ਪਈ ਆ ਜੀ। ਜਦੋਂ ਆਪਾਂ ਪਨੀਰੀ ਪੁੱਟਣੀ ਆ, ਪੁੱਟਣ ਤੋਂ ਬਾਅਦ ਆਪਾਂ ਕਿਸਾਨ ਭਰਾਓ 1 ਲੀਟਰ ਪਾਣੀ ਦੀ Trichoderma asperellum ਜਿਹੜੀ ਦਵਾਈ ਆ, ਆਪਾਂ 1 ਲੀਟਰ ਪਾਣੀ ਦੀ 15 ਗ੍ਰਾਮ ਵਰਤ ਸਕਦੇ ਹਾਂ। 5 ਤੋਂ 6 ਘੰਟੇ ਤੁਸੀਂ ਇਹ ਪਾਣੀ ਦੇ ਵਿੱਚ ਦਵਾਈ, ਜਿਹੜੀ ਦਵਾਈ ਆਪਾਂ ਘੋਲੀ ਆ, ਉਹਦੇ ਵਿੱਚ ਇਹ ਪਨੀਰੀ ਰੱਖਣੀ ਆ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਰੋਕਥਾਮ ਆਊਗੀ। ਇਹ ਜਿਹੜੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਝੰਡੇ ਰੋਗ ਦੀ ਹੋ ਰਹੀ ਆ, ਇਹ ਜਿਹੜੀ ਉੱਲੀ ਆ ਜੀ ਜਬਰੇਲਾ ਫਿਊਜੀਕੁਰਾਈ, ਉਹਦੇ ਤੋਂ ਇਹ ਫੈਲਦੀ ਆ ਜੀ। ਇਹ ਅਟੈਕ ਕਿਵੇਂ ਕਰਦੀ ਆ? ਜਾਂ ਤਾਂ ਆਪਾਂ basmati ਜਦੋਂ ਆਪਾਂ ਪੱਕੀ ਲਾਉਂਦੇ ਆ, ਕਿਉਂਕਿ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਹੈ ਕਿ ਤੁਸੀਂ 25 ਦਿਨਾਂ ਦੀ ਦਵਾਈ ਆ ਜਿਹੜੀ 25 ਦਿਨਾਂ ਦੀ ਜਿਹੜੀ ਪਨੀਰੀ ਆ, ਉਹ ਪੁੱਟ ਕੇ ਤੁਸੀਂ ਲਾਇਆ ਕਰੋ। ਜਦੋਂ 35-40 ਦਿਨ ਦੀ ਪਨੀਰੀ ਆਪਾਂ ਪੁੱਟ ਕੇ ਲਾਉਂਦੇ ਹਾਂ, ਉਹ ਜਗ੍ਹਾ ਜਿਹੜੀ ਸਖਤ ਹੁੰਦੀ ਆ ਜਿੱਥੋਂ ਆਪਾਂ ਪੁੱਟਦੇ ਆ, ਕਿਸਾਨ ਭਰਾਓ, ਜਿਹੜੀ ਜ਼ਿਆਦਾ ਉਮਰ ਦੀ ਜਿਹੜੀ ਪਨੀਰੀ ਲਾਉਂਦੇ ਆ, ਉਹ ਕੀ ਹੁੰਦਾ ਕਿ ਉਹਦੀਆਂ ਜੜ੍ਹਾਂ ਜਿਹੜੀਆਂ ਉਹ ਛਿੱਲੀਆਂ ਜਾਂਦੀਆਂ ਵਾ, ਜਿਹਦੇ ਕਰਕੇ ਕਿ ਜਦੋਂ ਆਪਾਂ ਜ਼ਮੀਨ ਦੇ ਵਿੱਚ ਲਾ ਦਿੰਦੇ ਆ, ਉਹ ਜਿਹੜੀ ਉੱਲੀ ਆ ਉਹ ਅਟੈਕ ਕਰਦੀ ਆ। ਜਦੋਂ ਉੱਲੀ ਅਟੈਕ ਕਰਦੀ ਆ, ਉਸ ਬੂਟੇ ਦੇ ਵਿੱਚ ਜਬਲੈਰਿਕ ਐਸਿਡ ਦੀ ਜਿਹੜੀ ਮਾਤਰਾ ਵੱਧ ਜਾਂਦੀ ਆ। ਜਦੋਂ ਜਬਲੈਰਿਕ ਐਸਿਡ ਦੀ ਮਾਤਰਾ ਵੱਧਦੀ ਆ, ਉਹ ਬੂਟਾ ਇੱਕਦਮ ਉੱਪਰ ਨੂੰ ਆਉਣਾ ਸਟਾਰਟ ਹੋ ਜਾਂਦਾ ਵਾ। ਇਸ ਕਰਕੇ ਕਿਸਾਨ ਭਰਾਓ, ਇਹ ਆਪਾਂ ਖੇਤੀਬਾੜੀ ਜੋ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਆ ਦਵਾਈ, ਇਸ ਤਹਿਤ ਆਪਾਂ ਇਸ ਕਿਸਾਨ ਵੀਰ ਦੇ ਡੈਮੋ ਪਲੋਟ ਲਗਾਉਣ ਆਏ ਆ। ਕਿਸਾਨ ਭਰਾਓ, ਇਹ ਡੈਮੋ ਪਲੋਟ ਲਾਉਣ ਦਾ ਮਕਸਦ ਆ ਕਿ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਆਪਾਂ ਕਿਵੇਂ ਝੰਡੇ ਰੋਗ ਦੀ ਰੋਕਥਾਮ ਕਰ ਸਕਦੇ ਹਾਂ। ਕਿਸਾਨ ਭਰਾ ਦੇ ਆਪਾਂ ਡੈਮੋ ਪਲੋਟ ਅੱਜ ਲਗਾਉਣ ਜਾ ਰਹੇ ਹਾਂ ਜੀ।
ਇਹਨਾਂ ਨੂੰ ਜੋ ਵੀ ਰਿਜ਼ਲਟ ਆਊਗਾ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਂਝਾ ਕੀਤਾ ਜਾਊਗਾ। ਤੁਸੀਂ ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਜੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਸਾਨੂੰ। ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।